ਮੈਨੂੰ ਪਤਾ ਲੱਗਿਆ, ਮੈਂ ਤਾਂ ਹੀ ਆਇਆ।
ਕੀ ਹੋਇਆ ਕੀ ਸੀ?
ਮੈਨੂੰ ਪਤਾ ਨਹੀਂ ਹੈਗਾ ਕੀ ਹੋਇਆ ਕੀ ਨਹੀਂ।
ਬਾਬਾ ਜੀ, ਹੈ ਕੀ ਇਹ ਪੂਰਾ ਮਾਮਲਾ ਤੇ ਜਿਹੜਾ ਕਹਿੰਦਾ
ਸਾਨੂੰ ਨਹੀਂ ਪਤਾ ਹੈਗਾ ਭਾਈ।
ਕਿੰਨੀਆਂ ਗੋਲੀਆਂ ਚੱਲੀਆਂ?
ਪਤਾ ਨਹੀਂ ਮੈਨੂੰ, ਮੇਰੇ ਆਉਣ ਤੋਂ ਪਹਿਲੇ ਚੱਲੀਆਂ।
ਅੱਛਾ, ਤੁਹਾਡੇ ਆਉਣ ਤੋਂ ਪਹਿਲਾਂ ਚੱਲੀਆਂ?
ਹਾਂਜੀ।
ਤੇ ਕੀ
ਪਤਾ ਨਹੀਂ ਹੁਣ ਦੋ ਚੱਲੀਆਂ ਕਿ ਤਿੰਨ ਚੱਲੀਆਂ, ਮੈਨੂੰ ਨਹੀਂ ਪਤਾ।
ਬਾਬਾ ਜੀ, ਕਿਹਦੇ ਵੱਜੀ, ਕਿਹਦੇ ਗੋਲੀ?
ਕਿਹਦੇ ਵੱਜੀ, ਕਿਹਦੇ ਆ?
ਸੈਂਟੇ ਦੇ ਵੱਜੀ ਹੈ, ਸੋਨੂ ਦੇ।
ਕੀ ਕੰਡੀਸ਼ਨ ਕੀ ਹੈ ਉਹਦੀ? ਕਿੰਨੀਆਂ ਗੋਲੀਆਂ ਵੱਜੀਆਂ ਉਹਦੇ?
ਹਾਲਤ ਬੜੀ ਮਾੜੀ ਹੋਈ ਪਈ ਉਹਦੀ।
ਹਾਲਤ ਮਾੜੀ ਹੈ। ਕੋਈ ਮਤਲਬ ਕਿ ਲੁੱਟ ਖੋਹ ਵਾਲੇ ਬੰਦੇ ਸੀ? ਕਿਹਨਾਂ ਨੇ ਮਾਰੀਆਂ?
ਨਹੀਂ ਨਹੀਂ, ਲੁੱਟ ਖੋਹ ਵਾਲੇ ਨਹੀਂ, ਉਦਾਂ ਹੀ ਘੁੰਮਣ ਡੇ ਸੀ ਕਹਿੰਦੇ ਮੁੰਡੇ, ਕਹਿੰਦੇ ਵੀ ਦੁਪਹਿਰ ਦੇ।
ਨਹੀਂ, ਖੋਹ ਵਾਲੇ ਬੰਦੇ ਸੀਗੇ?
ਤੇ ਰੰਜਿਸ਼ ਰੁੰਜਿਸ਼ ਕੀ ਸੀਗੀ ਜੀ?
ਕੀ ਪਤਾ, ਰੱਬ ਜਾਣੇ ਹੁਣ ਸਾਨੂੰ।
ਨਹੀਂ, ਇੱਥੇ ਕੀ ਕਰ ਰਹੇ ਸੀ?
ਆਹ ਮੁੰਡਾ ਇੱਥੇ ਨਾ ਨਾਲ ਦੀ ਗਲੀ ਦਾ।
ਕਿੰਨੇ ਫਾਇਰ ਕਿੰਨੇ ਹੋਏ ਆ?
ਪਤਾ ਨਹੀਂ ਹੁਣ ਦੋ।
ਕਿੰਨੀ ਕੁ ਉਮਰ ਹੋਣੀ ਉਹਦੀ?
ਹਾਂਜੀ?
ਜਿਹਦੇ ਗੋਲੀ ਵੱਜੀ, ਕਿੰਨੀ ਕੁ ਉਮਰ ਹੋਣੀ?
ਸੋਨੂ ਸੈਂਟਾ ਰਾਵਣ ਦਾ ਰੋਲ ਕਰਦਾ ਇੱਥੇ ਲੱਕੀ ਦੁਸਹਿਰੇ ਦੇ।
ਅੱਛਾ ਜੀ।
ਉਹਦੇ ਵੱਜੀ ਆ।
ਨਹੀਂ, ਉਮਰ ਕਿੰਨੀ ਕੁ ਹੋਣੀ ਤਕਰੀਬਨ ਤੁਹਾਡੇ ਹਿਸਾਬ ਨਾਲ ਤੁਸੀਂ?
ਘੱਟੋ ਘੱਟ 50 ਸਾਲ ਲਾ ਲਓ।
ਅੱਛਾ, 50 ਕੁ ਸਾਲ ਦੀ ਉਮਰ ਹੈਗੀ ਹੈ।
ਹਾਂ, 40 50।
ਤੇ ਬੱਚੇ ਕਿੰਨੇ ਨੇ ਉਹਨਾਂ ਦੇ?
ਬੱਚੇ ਦੋ ਤਿੰਨ ਹੈਗੇ ਉਹਨਾਂ ਦੇ।
ਤੇ ਇਹਦੇ ਪਿੱਛੇ ਕੋਈ ਰੰਜਿਸ਼ ਸੀਗੀ, ਗੋਲੀ ਚਲਾਉਣ ਪਿੱਛੇ ਕੋਈ ਏਦਾਂ ਹੀ ਗੱਲ?
ਭਾਈ, ਸਾਨੂੰ ਨਹੀਂ ਪਤਾ।
ਚੱਲੀ ਕਿੱਥੇ ਸੀ ਅੰਕਲ, ਚੱਲੀ ਕਿੱਥੇ ਸੀ?
ਇੱਥੇ ਆ ਦੇਖੋ ਨਾ।
ਇਹੀ ਜਗ੍ਹਾ ਦੇ ਉੱਪਰ। ਸੋ ਦੇਖ ਸਕਦੇ ਹੋ ਦਸ਼ਮੇਸ਼ ਨਗਰ ਇਲਾਕੇ ਦੀਆਂ ਤਸਵੀਰਾਂ ਹੀ ਤੁਹਾਨੂੰ jalandhar ਦੀਆਂ ਤਸਵੀਰਾਂ, ਜਿੱਥੇ ਗੋਲੀ ਚੱਲੀ ਹੈ। ਵੱਡੀ ਖਬਰ ਹੈ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ। ਸੋਨੂ ਸੈਂਟਾ ਨਾਮ ਦਾ ਵਿਅਕਤੀ ਹੈ ਜਿਹਦੇ ਤੇ ਗੋਲੀ ਚੱਲੀ ਹੈ।
ਓਏ ਯਾਰ ਦੇਖੋ ਯਾਰ।
ਸਰ, ਪੁਲਿਸ ਆਈ ਸੀ ਇੱਥੇ?
ਨਹੀਂ, ਪੁਲਿਸ ਨਹੀਂ ਆਈ ਹਾਲੇ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਬਾਬਾ ਰਮੇਸ਼।
ਠੀਕ ਹੈ, ਤੇ ਤੁਸੀਂ ਕਿੰਨੇ ਸਾਲ ਇੱਥੇ ਰਹਿੰਦੇ ਹੋ?
ਮੈਂ?
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦੇ?
ਮੈਨੂੰ ਸਨ 1990 ਤੋਂ ਪਹਿਲੇ।
ਮਤਲਬ ਪਹਿਲੇ ਹੀ ਰਹਿੰਦੇ ਹੋ?
ਹਾਂਜੀ, ਹਾਂਜੀ।
ਠੀਕ ਹੈ।
ਹਾਂਜੀ।
ਬਾਬਾ, ਜਿਹਦੇ ਗੋਲੀਆਂ ਵੱਜੀਆਂ, ਉਹ ਕੰਮ ਕੀ ਕਰਦਾ ਉਹ?
ਉਹ ਇੱਥੇ ਸੰਦੇਸ਼ ਪੁਲਿਸ ਵਾਲੇ ਨੇ ਨਾ, ਇੱਥੇ ਕੰਮ ਕਰਦਾ।
ਤੇ ਜਦੋਂ ਉਹਨੂੰ ਇੱਥੋਂ ਲੈ ਕੇ ਗਏ ਸੀਗੇ, ਉਦੋਂ ਕਿੱਦਾਂ ਦੇ ਹਾਲਾਤ ਸੀ, ਦੱਸਿਆ ਕਿਸੇ ਨੇ?
ਨਹੀਂ ਪਤਾ ਵੀ।
ਨਹੀਂ, ਤੁਹਾਨੂੰ ਕਿਸੇ ਨੇ
ਮੈਂ ਤੁਹਾਨੂੰ ਕਹਿਣਾ ਬਾਰ-ਬਾਰ, ਮੈਨੂੰ ਨਹੀਂ ਪਤਾ ਹੈਗਾ।
ਨਹੀਂ, ਤੁਹਾਨੂੰ ਦੱਸਿਆ ਸੀ ਕਿਸੇ ਨੇ?
ਮੈਨੂੰ ਪਤਾ ਲੱਗਿਆ, ਮੈਂ ਆ ਗਿਆ। ਹਾਂਜੀ।
ਮੈਂ ਤੁਹਾਨੂੰ ਇੰਨਾ ਪਤਾ ਲੱਗਿਆ ਗੋਲੀਆਂ ਚੱਲੀਆਂ ਇੱਥੇ?
ਹਾਂਜੀ, ਹਾਂਜੀ।
ਕਿ ਮੁੰਡੇ ਦੇ ਵੱਜੀਆਂ ਵੀ ਐ, ਇੰਨਾ ਪਤਾ ਲੱਗਿਆ।
ਹੋਰ ਵੀ ਲੋਕ ਭਾਜੀ, ਕਿੱਦਾਂ ਇੱਥੇ ਆਏ, ਕਿੱਦਾਂ ਸੀ, ਪਤਾ ਕੁਛ ਬੰਦੇ?
ਲੈ ਗਏ ਹਸਪੀਟਲ।
ਹਾਂਜੀ, ਫਿਰ ਖੜੇ ਕਰਦੇ ਕੀ ਭਾਜੀ, ਇੱਥੇ ਗੋਲੀ ਚੱਲੀ ਹੈ।
ਕਾਫੀ ਦੇਰ ਤੋਂ ਤੁਸੀਂ ਖੜੇ ਹੋ ਇੱਥੇ।
ਹਾਂਜੀ, ਨਹੀਂ, ਹੁਣੇ ਤੁਸੀਂ ਆਏ ਹੋ, ਤੁਹਾਨੂੰ ਪਤਾ ਕਿ ਇੱਥੇ ਪਤਾ ਏਦਾਂ ਪਤਾ ਗੋਲੀ ਚੱਲੀ ਇੱਥੇ? ਕਿੰਨੀਆਂ ਗੋਲੀਆਂ ਚੱਲੀਆਂ, ਦੱਸਿਆ ਕਿੰਨੇ ਆਂਢੀ ਗੁਆਂਢੀਆਂ ਨੇ?
ਉਹ ਪਤਾ ਹੀ ਨਹੀਂ ਭਾਈ, ਅਸੀਂ ਵੀ ਸਾਨੂੰ ਇੱਧਰ ਆਏ ਆ।
ਅੱਛਾ।
ਕਿੰਨੀਆਂ ਆਵਾਜ਼ਾਂ ਕਿੰਨੀਆਂ ਆਈਆਂ ਸੀ?
ਭਾਈ, ਆਵਾਜ਼ ਤੇ ਕੋਈ ਆਈ ਨਹੀਂ। ਅੱਛਾ ਜੀ। ਅਸੀਂ ਤਾਂ ਕੋਠੇ ਤੇ ਹਾਂ ਆਪਣੇ ਉੱਧਰ ਨਾਲ।
ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ
ਸੋ ਤਸਵੀਰਾਂ ਤੁਹਾਨੂੰ ਦਸ਼ਮੇਸ਼ ਨਗਰ ਇਲਾਕੇ ਦੀਆਂ ਜਿਹੜੀਆਂ ਸਾਂਝੇ ਕਰ ਰਹੇ ਹਾਂ। ਤਿਲਕ ਨਗਰ ਜਿਹੜਾ ਏਰੀਆ jalandhar ਵੈਸਟ ਦਾ, ਉੱਥੇ ਗੋਲੀਆਂ ਚੱਲੀਆਂ ਨੇ ਔਰ ਜਗ੍ਹਾ ਦੱਸਦੀ ਕਿ ਜਿਹੜੀ ਇਸ ਜਗ੍ਹਾ ਦੇ ਉੱਪਰ ਜਿਹੜੀ ਹੈ ਗੋਲੀਆਂ ਚੱਲੀਆਂ ਤਾਂ ਵਿਅਕਤੀ ਦੀ ਹਾਲਾਤ ਜਿਹੜੇ ਕਾਫੀ ਗੰਭੀਰ ਦੱਸੇ ਜਾ ਰਹੇ ਨੇ, ਜਿਹਨੂੰ jalandhar ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਤਾ ਗਿਆ। ਤਸਵੀਰਾਂ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਜਿਹੜੀਆਂ ਸਾਂਝੇ ਕਰ ਰਹੇ ਆ ਔਰ ਇਲਾਕੇ ਦੇ ਲੋਕ ਵੀ ਜਿਹੜੇ ਨੇ ਇੱਥੇ ਇਕੱਠੇ ਹੋ ਚੁੱਕੇ ਨੇ, ਘਰਾਂ ਦੇ ਵਿੱਚੋਂ ਬਾਹਰ ਆ ਚੁੱਕੇ ਨੇ ਲੋਕ ਔਰ ਗੋਲੀਆਂ ਜਿਹੜੀਆਂ ਚੱਲੀਆਂ ਨੇ।
ਹਾਂਜੀ।
ਚਾਂਟੇ ਕੀ ਗੋਲੀ ਦੇ ਚਾਂਟੇ।
ਕਿੰਨੀਆਂ ਗੋਲੀਆਂ ਚੱਲੀਆਂ?
ਕਿੰਨੀਆਂ ਗੋਲੀਆਂ ਵੱਜੀਆਂ?
ਦੋ ਤਿੰਨ ਗੋਲੀਆਂ ਵੱਜੀਆਂ ਇੱਥੇ, ਆਹ ਦੇਖੋ।
ਨਹੀਂ, ਵੱਜੀਆਂ ਕਿੰਨੀਆਂ ਅੰਕਲ? ਉਹੀ ਤਾਂ ਪੁੱਛਿਆ ਮੈਂ।
ਦੋ ਤਿੰਨ ਗੋਲੀਆਂ ਵੱਜੀਆਂ ਵਿਚਾਰੇ।
ਦੋ ਤਿੰਨ ਗੋਲੀਆਂ ਵੱਜੀਆਂ। ਸਰ, ਭਾਜੀ, ਕੀ ਨਾਮ ਤੁਹਾਡਾ, ਕੀ ਨਾਮ ਹੈ?
ਕਮਲਜੀਤ।
ਕਮਲਜੀਤ ਜੀ, ਕਾਰਨ ਕੀ ਹੈ ਸਮਝਦੇ ਗੋਲੀ ਚੱਲਣ ਦੇ ਪਿੱਛੇ?
ਇਹ ਬਾਤ ਇੱਥੇ ਰਹਿੰਦੇ ਆ।
ਨਹੀਂ, ਕੋਈ ਰੰਜਿਸ਼ ਸੀਗੀ, ਕੋਈ ਗੱਲਬਾਤ ਹੁੰਦੀ ਏਦਾਂ?
ਉਹ ਕਿੱਦਾਂ ਦੇ ਵਿਅਕਤੀ ਸੀ ਨਾਲ ਲੜਾਈ ਝਗੜਾ ਹੋਇਆ ਹੋਵੇ ਜਾਂ ਕੋਈ ਏਦਾਂ ਦੀ ਗੱਲਬਾਤ ਹੋਈ ਹੋਵੇ?
ਤੇ ਜਿਨ੍ਹਾਂ ਨੇ ਰੰਜਿਸ਼ ਸੀਗੀ।
ਕਿੰਨੇ ਕੁ ਮੁੰਡੇ ਸੀਗੇ
ਤੇ ਜਿਨ੍ਹਾਂ ਨੇ ਚਲਾਈ ਉਹ ਕੌਣ ਸੀ?
ਪਤਾ ਨਹੀਂ, ਆਪਾਂ ਨੇ ਦੇਖਿਆ ਬਾਈਕ ਇੱਥੇ ਆਹੀ ਵਿਚਾਰੇ, ਉਹ ਵਿਚਾਰਾ ਇੱਥੇ ਬੈਠਾ ਗੋਲੀਆਂ ਜੈਸੇ ਵਿਚਾਰੇ।
ਤੇ ਆਈ ਸੀਗੇ, ਕਿੱਦਾਂ ਆਏ ਸੀ?
ਨਹੀਂ, ਇੱਥੇ ਤਕਰੀਬਨ ਉਦਾਂ ਵੀ ਬਹਿੰਦੇ ਸੀ ਅੱਗੇ ਪਿੱਛੇ ਜਾਂ ਪਹਿਲੀ ਵਾਰੀ ਬੈਠੇ ਸੀ?
ਨਹੀਂ, ਜਦੋਂ ਗੋਲੀਆਂ ਵੱਜੀਆਂ ਇੱਥੇ ਬੈਠਾ ਸੀ ਉਦੋਂ?
ਉਹਨਾਂ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜਿਨ੍ਹਾਂ ਦੇ ਗੋਲੀ?
ਮੁੰਡਾ ਇੱਕ ਬਸ।
ਇੱਕੋ ਬੇਟਾ?
ਇੱਕ ਮੁੰਡਾ, ਇੱਕ ਕੁੜੀ ਸੀ ਬਸ।
ਅੱਛਾ, ਇੱਕ ਮੁੰਡਾ ਇੱਕ ਕੁੜੀ ਹੈ। ਤੇ ਉਹ ਕੀ ਕਾਰੋਬਾਰ ਕੀ ਕਰਦੇ ਨੇ?
ਕਾਰੋਬਾਰ ਬਾਕਸਿੰਗ ਦਾ ਕੰਮ ਕਰਦੇ ਆ।
ਹਾਂਜੀ?
ਬਾਕਸਿੰਗ ਦਾ, ਸਿੰਦਾ ਫੈਕਟਰੀ ਹੈ, ਸਿੰਦੇ ਫੈਕਟਰੀ ਕੰਮ ਕਰਦੇ।
ਫੈਕਟਰੀ ਲੱਗਾ ਹੈ।
ਅੱਛਾ, ਬੋਲਾਂ ਸਿੰਦੇ ਬੋਲਾਂ?
ਨਹੀਂ, ਬਾਕਸਿੰਗ ਦਾ ਕੰਮ ਕਰਦੇ।
ਬਾਕਸਿੰਗ ਦਾ।
ਬਾਕਸ ਵਗੈਰਾ।
ਗਲਵਸ ਵਗੈਰਾ ਬਣਾਉਂਦੇ ਆ।
ਤੇ ਪੁਲਿਸ ਆਈ ਸੀ ਇੱਥੇ, ਪੁਲਿਸ?
ਪੁਲਿਸ ਨਹੀਂ ਆਈ।
ਅੱਛਾ, ਹਾਲੇ ਤੱਕ ਪੁਲਿਸ ਨਹੀਂ ਪਹੁੰਚੀ। ਤੇ ਕਿੰਨੀ ਦੇਰ ਪੁਰਾਣੀ ਗੱਲ ਹੈ, ਕਿੰਨੀ ਕੁ ਦੇਰ ਹੋ ਗਈ ਗੱਲ ਨੂੰ?
ਅੱਜ ਦੀ ਗੱਲ ਹੈ।
ਨਹੀਂ, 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 ਅੱਜ ਕਿੰਨੀ ਦੇਰ ਪਹਿਲੇ ਦੀ ਗੱਲ ਹੈ?
ਹੁਣ ਯਾਰ ਰਾਤ ਦੀ ਗੱਲ ਹੈ, ਅੱਜ ਰਾਤ ਦੀ ਗੱਲ ਹੈ।
ਅੱਜ ਕਿੰਨੀ ਦੇਰ ਪਹਿਲਾਂ ਹੋ ਗਈ ਗੱਲ ਘਟਨਾ?
ਘਟਨਾ ਹੋਣੀ ਤੋਂ ਭਾਈ
ਘੰਟਾ ਹੋ ਗਿਆ, ਅੱਧਾ ਘੰਟਾ ਹੋ ਗਿਆ, ਕਿੰਨਾ ਟਾਈਮ ਹੋ ਗਿਆ?
ਦੋ ਟਾਈਮ ਹੋ ਗਏ, 2 ਘੰਟੇ ਹੋ ਗਏ।
2 ਘੰਟੇ ਹੋ ਗਏ।
2 ਘੰਟੇ ਹੋ ਗਏ ਗੋਲੀ ਚੱਲੀ ਨੂੰ।
ਜਦੋਂ ਗੋਲੀ ਵੱਜੀ ਹੈ, ਤੁਸੀਂ ਦੇਖਿਆ ਉਹਨੂੰ ਉੱਥੇ?
ਮੈਂ ਦੇਖਿਆ, ਉਹਨੇ ਢਿੱਡ ਪਾਟਾ ਵਿਚਾਰੇ ਦਾ।
ਢਿੱਡ ਪਾਟਿਆ ਦਾ ਸੀ।
ਅੱਛਾ, ਜਦੋਂ ਮਤਲਬ ਜਦੋਂ ਇਹ ਗੋਲੀ ਲੱਗਦੀ ਹੈ, ਤੁਸੀਂ ਇਸ ਵੇਲੇ ਇੱਥੇ ਸੀਗੇ?
ਮੈਂ ਦੇਖਿਆ ਉਹਦਾ ਢਿੱਡ ਪਾਟਿਆ।
ਨਹੀਂ, ਜਦੋਂ ਲੈ ਕੇ ਗਏ, ਢਿੱਡ ਪਾਟੇ ਲੈ ਗਏ ਨੇ ਉਹਨਾਂ ਨੂੰ ਇੱਥੋਂ ਦੀ, ਇਸ ਹਾਲਾਤ 'ਚ ਲੈ ਗਏ ਨੇ, ਉਸ ਵੇਲੇ ਤੁਸੀਂ ਦੇਖੇ ਸੀ?
ਕੁਛ ਨਹੀਂ ਬੋਲ ਸਕਦਾ।
ਨਹੀਂ, ਹਾਲਾਤ ਕਿੱਦਾਂ?
ਬਾਬਾ ਜੀ, ਬਾਬਾ ਜੀ, ਕੀ ਗੱਲਬਾਤ ਹੋਈ ਕੀ ਹੈ?
ਵੀਰੇ, ਪਤਾ ਨਹੀਂ, ਮੈਂ ਯਾਰ ਫਗਵਾੜੇ ਸੀਗਾ ਵੀਰ, ਮੈਨੂੰ ਤਾਂ ਆਪ ਪਤਾ ਲੱਗਾ।
ਨਹੀਂ, ਜਿੱਦਾਂ ਕਹਿੰਦੇ ਗੋਲੀ ਲੱਗੀ ਕੋਈ ਇੱਥੇ ਦੇ ਵਿਅਕਤੀ ਦੇ ਉੱਪਰ, ਕੋਈ ਪਤਾ ਲੱਗਾ ਮਹੱਲੇ ਦੇ ਵਿੱਚੋਂ ਕੋਈ ਗੱਲਬਾਤ ਹੋਈ?
ਨਹੀਂ ਵੀਰੇ, ਕੋਈ ਬਾਹਰ ਦੇ ਬੰਦੇ ਸੀਗੇ ਕੋਈ, ਇਹਨਾਂ ਦੇ ਕੋਈ ਲਾਗ ਡਾਟ ਵੀ ਹੈ ਨਹੀਂ। ਹੁਣ ਕੀ ਪਤਾ ਕੀ ਉਹਨਾਂ ਦਿਮਾਗ 'ਚ ਕਿਸੇ ਹੋਰ ਦੇ ਤੇ ਵਾਰਦਾਤ ਕਰਨਾ, ਹੁਣ ਉਸ ਦਾ ਇੱਕ ਤੇ ਮੋਰਾ ਟਾਕੜੇ ਹੋ ਗਿਆ ਭੁਲੇਖੇ ਨਾਲ ਕਿਤੇ।
ਅੱਛਾ, ਬਾਹਰਲੇ ਬੰਦਿਆਂ ਨੇ ਚਲਾਈ, ਕਿਸੇ ਇੱਥੇ ਦੇ ਲੋਕ ਮਹੱਲੇ ਦੇ ਨਹੀਂ ਹੈਗੇ?
ਸੀ, ਸੁਣਨ ਤੇ ਇਹੀ ਆਇਆ ਵੀਰੇ।
ਤੇ ਕਿਸੇ ਮਹੱਲੇ ਪਰਿਵਾਰਕ ਮੈਂਬਰ ਦਾ ਪਤਾ ਲੱਗਾ ਕੰਡੀਸ਼ਨ ਕਿੱਦਾਂ ਦੀ ਉਹਨਾਂ ਦੀ?
ਕਿਸੇ ਨਾਲ ਗੱਲ ਹੀ ਨਹੀਂ ਹੋਈ ਕਿਸੇ ਨਾਲ।
ਅੱਛਾ, ਮਹੱਲੇ ਵਾਲੇ ਕਿਸੇ ਦੀ ਕੋਲ? ਤੇ ਉਹਨਾਂ ਦਾ ਘਰ ਕਿੱਥੇ ਹੈ ਜਿਨ੍ਹਾਂ ਦੇ ਲੱਗੀ ਹੈ?
ਹਾਲੇ ਕਿਸੇ ਨਾਲ ਉਹਨਾਂ ਦਾ ਘਰ ਵੀਰੇ ਮੰਦਰ ਵਾਲੀ ਗਲੀ 'ਚ, ਗਲੀ 'ਚ।
ਅੱਛਾ, ਮੰਦਰ ਵਾਲੀ ਗਲੀ 'ਚ।
ਹਾਲ ਬਣਿਆ ਉਸ ਗਲੀ 'ਚ ਆ।
ਠੀਕ ਹੈ।
ਹਾਂਜੀ ਹਾਂਜੀ।
ਬਾਬਾ ਜੀ, ਇੱਥੇ ਕੈਮਰੇ ਵਗੈਰਾ ਲੱਗੇ ਹੋਏ ਆ?
ਨਹੀਂ ਵੀਰੇ, ਕੈਮਰੇ ਕਿਤੇ ਵੀ।
ਕੋਈ ਕੈਮਰਾ ਲੱਗਾ ਇੱਥੇ?
ਕੋਈ ਕੈਮਰਾ ਨਹੀਂ।
ਮਤਲਬ ਪਤਾ
ਦਿਨੇ ਦਿਹਾੜੇ ਆਈ ਕੁਛ ਹੋਣ ਲੱਗ ਪਿਆ ਕਿੱਦਾਂ?
ਤੁਹਾਨੂੰ ਪਤਾ ਪਿਛਲੀ ਵਾਰ ਵੀ ਉੱਥੇ ਘਾਮੰਡ ਵੀ ਇਹੀ ਗੱਲ ਹੋਈ ਸੀਗੀ, ਉਦੋਂ ਵੀ ਲੋਕਾਂ
ਹਾਲਾਤਾਂ ਨੂੰ ਕਿਵੇਂ ਦੇਖਦੇ ਹੋ ਕਿ ਵੈਪਨ ਜਿਹੜੇ ਅਸਲੇ ਆ ਕਿੱਥੋਂ ਰਹੇ ਏਦਾਂ, ਕਿ ਨਜਾਇਜ਼ ਅਸਲੇ ਆ ਜਾਂ ਲਾਇਸੈਂਸੀ ਨਾਲ ਮਾਰਿਆ ਜਾਂ ਕਿੱਦਾਂ ਮਾਰਿਆ?
ਸਰਕਾਰਾਂ ਦੀ ਖੋਲੀ ਆ, ਤੁਹਾਨੂੰ ਪਤਾ ਭਾਜੀ ਆ।
ਕਿਉਂਕਿ ਏਦਾਂ ਆ ਕੇ ਕੋਈ ਬੈਠਾ ਵਾ ਜਾਂ ਰੰਜਿਸ਼ ਆ ਕਿਸੇ ਵੀ ਤਰੀਕੇ, ਕੋਈ ਸੇਫ ਹੀ ਨਹੀਂ ਬੰਦਾ।
ਕੋਈ ਸੇਫ ਹੈ ਨਹੀਂ, ਘਰੇ ਬੈਠਾ ਸੇਫ ਹੈ ਨਹੀਂਗਾ, ਇਹ ਤਾਂ ਬਾਹਰ ਦੀ ਗੱਲ ਆ। ਸਰਕਾਰ ਦਾ ਇਹ ਬੁਰਾ ਹਾਲ ਆ, ਵੈਪਨ ਆਉਂਦੇ ਕਿੱਥੋਂ ਪਏ? ਸਰਕਾਰ ਨੂੰ ਸਭ ਪਤਾ ਕਿੱਥੋਂ ਵਿਕਦਾ, ਕਿੱਥੋਂ ਅਸਲਾ ਬਣਦਾ, ਕਿੱਥੋਂ ਨਹੀਂ ਆਉਂਦਾ। ਬੰਦ ਥੋੜੀ ਕਰਨਾ ਵਾ, ਚਾਹੇ ਪੈਸਾ ਚੜਦਾ।
ਤੁਹਾਡੇ ਇਲਾਕੇ ਦੇ ਵਿੱਚ ਘਟਨਾ ਹੋਈ, ਤੁਹਾਡੇ ਮਹੱਲੇ 'ਚ ਘਟਨਾ ਹੋਈ, ਕਿਵੇਂ ਸਮਝਦੇ ਇਸ ਚੀਜ਼ ਨੂੰ?
ਭਾਜੀ, ਮੈਂ ਤਾਂ ਬਹੁਤ ਮਾੜਾ ਸਮਝਦਾ ਵੀ ਜੇ ਉਹ ਬੰਦੇ ਦਾ ਕੋਈ ਲਾਗ
ਕਿਉਂਕਿ ਛੋਟਾ ਕੋਈ ਬੱਚਾ ਜਾਂਦਾ ਹੋਵੇ, ਰਾਹਗੀਰ ਦੇ ਕਿਤੇ ਲੱਗ ਜਾਵੇ।
ਕੁਛ ਵੀ ਹੋ ਸਕਦਾ, ਕੁਛ ਵੀ ਹੋ ਸਕਦਾ। ਇਹ ਬਹੁਤ ਮਾੜੀ ਗੱਲ ਹੈ, ਸਰਕਾਰ ਦੀ ਨੱਥ ਪਾਉਣੀ ਚਾਹੀਦੀ, ਪੈਟਰੋਲਿੰਗ ਕਰਨੀ ਚਾਹੀਦੀ, ਕਿਸੇ ਵੀ ਮਹੱਲੇ 'ਚ ਹੋਵੇ, ਪੀਸੀਆਰ ਘੱਟੋ ਘੁੰਮਣੀ ਚਾਹੀਦੀ ਆ।
ਦੇਖੋ, ਗੋਲੀ ਚੱਲੇ ਨੂੰ ਇੰਨਾ ਟਾਈਮ ਹੋ ਚੁੱਕਾ, ਹਜੇ ਤੱਕ ਕੋਈ ਪ੍ਰਸ਼ਾਸਨ ਦਾ ਬੰਦਾ ਇੱਥੇ ਨਹੀਂ ਪਹੁੰਚਿਆ।
ਤੁਹਾਨੂੰ ਕੀ ਲੱਗਦਾ, ਜਾਂ ਪੁਲਿਸ ਨੂੰ ਪਰਿਵਾਰਕ ਮੈਂਬਰਾਂ ਨੇ ਕੰਪਲੇਂਟ ਨਹੀਂ ਹਾਲੇ ਤੱਕ ਦਿੱਤੀ?
ਭਾਜੀ, ਕੰਪਲੇਂਟ ਨਹੀਂ ਕੀਤੀ, ਲੇਕਿਨ ਸੂਹ ਤੇ ਪਹੁੰਚ ਜਾਂਦੀ ਗੱਲ ਤੇ ਪਹੁੰਚ
ਕਿਉਂਕਿ ਜਦੋਂ ਇਦਾਂ ਦਾ ਕੋਈ ਇਨਸੀਡੈਂਟ ਕਿਸੇ ਨਾਲ ਹੁੰਦਾ ਤਾਂ ਉਹ ਪਹਿਲਾਂ ਆਪਣੇ ਪਰਿਵਾਰ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ।
ਬਿਲਕੁਲ,
ਪਰਿਵਾਰ ਦੇ ਮੈਂਬਰ ਨੂੰ ਨਾ, ਕਿ ਉਹਨਾਂ ਤੱਕ ਕੰਪਲੇਂਟ ਨਹੀਂ ਪੁਲਿਸ ਤੱਕ ਪਹੁੰਚੀ ਕਿ ਜਾਂ ਪੁਲਿਸ ਦੀ ਇੱਥੇ ਤੱਕ ਜਿਹੜੀ ਰਾਬਤਾ ਨਹੀਂ ਕਾਇਮ ਕਰ ਪਾਈ ਪੁਲਿਸ?
ਕੰਪਲੇਂਟ ਤੇ ਤੁਹਾਨੂੰ ਨਾਰਮਲ ਗੱਲ, ਤੁਸੀਂ ਵੀ ਸਿਆਣੇ ਵੀ ਕੰਪਲੇਂਟ ਬੰਦਾ ਉਸ ਟਾਈਮ ਕਰਦਾ ਕਰਦਾ। ਕਾਰਵਾਈ ਤੇ ਜਿਹੜੇ ਹਸਪੀਟਲ ਪਾਉਣੇ ਲੈ ਕੇ ਜਾਂਦਾ, ਕੰਪਲੇਂਟ ਤੇ ਕਾਲ ਤੇ ਕਰਨੀ ਹੈ ਨਾ, ਕੋਈ ਵੱਡੀ ਗੱਲ ਤਾਂ ਹੈ ਨਹੀਂ ਗੀ।
ਕਿਉਂਕਿ ਅਸੀਂ ਇੱਥੇ ਆਏ ਹਾਂ, ਸਾਨੂੰ ਉਹਨਾਂ ਦੀ ਕੰਡੀਸ਼ਨ ਦਾ ਨਹੀਂ ਪਤਾ।
ਨਹੀਂ, ਅਸੀਂ ਵੀ ਨਹੀਂ ਇਹ ਦੇਖਿਆ, ਮੈਂ ਹੁਣ ਫਗਵਾੜੇ ਗਿਆ ਸਵੇਰ ਦਾ।
ਜਾਂ ਗੱਲਬਾਤ ਕਰ ਸਕਦੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ, ਸਾਨੂੰ ਪਤਾ ਲੱਗ ਸਕਦਾ, ਕੰਟੈਕਟ ਹੋ ਜੂ।
ਵੀਰੇ, ਮੈਨੂੰ ਸਿੱਧੀ ਗੱਲ ਮੈਨੂੰ ਨਾ ਪੂਰਾ ਮੈਂ ਉਹਨਾਂ ਜਾਣਦਾ ਨਹੀਂ ਹੈ ਕਿ ਵੀ ਕੌਣ ਹੈਗਾ। ਸੁਣਨ ਚ ਆਇਆ ਵੀ ਆਪਣਾ ਬੰਦਾ ਇਹਦਾ ਵੀ ਜਾਣ ਪਛਾਣ ਹੈਗਾ ਮਾੜਾ ਮੋਟਾ, ਫੇਸ ਤੇ ਜ਼ਿਆਦਾ ਜ਼ਿਆਦਾ ਕਲੀ ਜਾਣ ਨਹੀਂ ਹੈਗੀ ਵੀ ਗੋਲੀ ਲੱਗੀ।
ਕਿੰਨੀ ਕੁ ਉਮਰ ਕਿੰਨੀ ਕੁ ਸੀਗੀ ਉਹਨਾਂ ਦੀ ਤਕਰੀਬਨ, ਇਹ ਪਤਾ?
ਉਮਰ ਮੇਰੀ ਕਿਤੇ ਉਮਰ ਤੇ ਲਾ ਲਓ ਤੁਸੀਂ। ਹਾਂ, 32 ਬੱਤੀ ਆ, ਮੇਨ ਵਜ੍ਹਾ ਕੀ ਸੀਗੀ?
ਆ ਕੋਈ ਤਾਂ ਗੱਲਬਾਤ ਹੋਊਗੀ ਨਾ, ਜੇ ਕਿਸੇ ਨੂੰ ਗੋਲੀ ਮਾਰ ਕੇ ਗਏ ਜਾਂ ਕੋਈ ਗੱਲਬਾਤ ਤਾਂ ਹੋਊਗੀ।
ਹੋ ਸਕਦਾ ਵੀਰ, ਉਹ ਪਹਿਲਾਂ ਕਿ ਹੋ ਸਕਦਾ ਵਾ ਕਿ ਭੁਲੇਖੇ ਨਾਲ ਲੱਗੀ ਹੋਵੇ, ਕਿਉਂਕਿ ਇੱਥੇ ਕਹਿੰਦੇ ਵੀ ਚਾਰ ਪੰਜ ਮੁੰਡੇ ਬੈਠੇ ਸੀ ਇਕੱਠੇ ਹੋ ਕੇ ਗੱਲਾਂ।
ਨਹੀਂ ਪਾਉਣਾ ਉਹਨਾਂ ਨੇ।
ਹੁਣ ਉਹ ਮਤਲਬ ਨਹੀਂਗਾ। ਹੁਣ ਮੈਂ ਇਹ ਤੇ ਹਮਲਾ ਕਰਨ ਆਇਆ, ਇਹਦੇ ਵਿੱਚੋਂ ਤੁਹਾਡੇ ਲੱਗ ਜਾਊ, ਮੈਨੂੰ ਮੇਰਾ ਕੋਈ ਫਰਕ ਨਹੀਂ ਪੈਂਦਾ, ਮੈਂ ਅਗਲੇ ਫੇਰ ਨੂੰ ਟਾਰਗੇਟ ਕਰ ਲੂੰਗਾ। ਉਹ ਥੋੜੀ ਪਛਤਾਵਾ ਕਰਨਾ ਆ ਕੇ, ਯਾਰ ਮੈਂ ਮਾਰਨੇ ਤੇ ਗਲਤੀ ਨਾਲ ਤੇਰੇ ਲੱਗ ਗਈ, ਕੋਈ ਕਰਦਾ ਪਛਤਾਵਾ ਅਜੇ ਤੱਕ?
ਬਸ ਤੁਹਾਨੂੰ ਇਹ ਪਤਾ ਲੱਗਿਆ ਕਿ ਚਾਰ ਪੰਜ ਜਾਣੇ ਇੱਥੇ ਬੈਠੇ ਗੱਲਾਂ ਬਾਤਾਂ ਕਰ ਰਹੇ ਸੀਗੇ ਤੇ ਕੋਈ ਵਿਅਕਤੀ ਆਇਆ, ਉਹਨਾਂ ਵੱਲੋਂ ਗੋਲੀ
ਹਾਂਜੀ, ਇਹ ਪਤਾ ਲੱਗਾ, ਹਾਂਜੀ। ਕਰੋ। ਹਾਂਜੀ, ਦੇਖੋ, 11 ਵਜੇ ਤੱਕ ਤਾਂ ਪੈਟਰੋਲਿੰਗ ਕਰ ਸਕਦੇ, ਕੋਈ ਨਾਰਮਲ ਗੱਲ ਆ ਵੀਰ ਜੀ। ਤੁਹਾਡੀ ਡਿਊਟੀ ਹੈ, ਨਾਈਟ ਡਿਊਟੀ ਵੀ ਹੁੰਦੀ ਪੁਲਿਸ ਵਾਲੇ ਦੀ, ਡੇ ਵੀ ਹੈਗੀ ਹੈ ਡਿਊਟੀ, ਪੈਟਰੋਲ ਕਰੋ। ਉਹ ਤੁਸੀਂ ਥਾਣੇ ਬੈਠੇ ਕੀ ਕਰਦੇ ਪਏ ਹੋ? ਹੁਣ ਤੱਕ ਮੇਲਾ ਕੰਪਲੀਟ ਗਈ ਨਹੀਂ, ਪਰ ਤੱਕ ਕੋਈ ਵੜਿਆ ਨਹੀਂ ਇੱਥੇ।
ਸੋ ਬਿਲਕੁਲ ਜੀ, ਇਲਾਕਾ ਨਿਵਾਸੀ ਵੀ ਇਸ ਚੀਜ਼ ਦੇ ਜਿਹੜਾ ਵਿਰੋਧ ਕਰ ਰਹੇ ਆ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਕਾਰਵਾਈ ਕਰੇ। ਔਰ ਇਹ ਜਿਹੜਾ ਤਸਵੀਰਾਂ ਤੁਹਾਨੂੰ ਜਿਹੜੀਆਂ jalandhar ਦੇ ਤਿਲਕ ਨਗਰ ਇਲਾਕੇ ਤੋਂ ਸਾਂਝੀਆਂ ਕਰ ਰਹੇ ਆ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਰਾਤ ਜਿਹੜੀਆਂ ਗੋਲੀਆਂ ਚੱਲਣ ਦਾ ਜਿਹੜਾ ਮਾਮਲਾ ਇਹ ਸਾਹਮਣੇ ਆਇਆ, ਤਾਂ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਇਲਾਕੇ ਦੇ ਲੋਕਾਂ ਦੇ ਵਿੱਚ ਇਸ ਚੀਜ਼ ਦਾ ਡਰ ਵੀ ਹੈ, ਕਿਤੇ ਨਾ ਕਿਤੇ ਦਹਿਸ਼ਤ ਵੀ ਜਿਹੜੀ ਲੋਕਾਂ ਦੇ ਵਿੱਚ ਪੈਦਾ ਹੁੰਦੀ ਹੈ। ਜਿਸ ਇਲਾਕੇ ਦੇ ਵਿੱਚ ਗੋਲੀ ਚੱਲਦੀ ਹੈ ਤਾਂ ਉਸ ਇਲਾਕੇ ਦੇ ਵਿੱਚ ਦਹਿਸ਼ਤ ਪੈਦਾ ਹੁੰਦੀ, ਤਾਂ ਲੋਕ ਜਿਹੜੇ ਘਰਾਂ ਦੇ ਵਿੱਚੋਂ ਨਿਕਲ ਕੇ ਬਾਹਰ ਆ ਗਏ ਨੇ। ਤਾਂ ਗੋਲੀਆਂ ਦੀ ਆਵਾਜ਼ ਵੀ ਜਿਨ੍ਹਾਂ ਨੇ ਸੁਣੀ ਹੈ ਤਾਂ ਲਿਜਾਂਦੇ ਵੀ ਉਹਨਾਂ ਨੂੰ ਦੇਖਿਆ, ਤਾਂ ਢਿੱਡ ਦੇ ਵਿੱਚ ਜਿਹੜੀਆਂ ਕਹਿੰਦੇ ਗੋਲੀਆਂ ਲੱਗੀਆਂ ਨੇ। ਸੋ ਇਹ ਨਹੀਂ ਪਤਾ ਲੱਗ ਸਕਿਆ ਕਿ ਕਿੰਨੇ ਰੌਂਦ ਇੱਥੇ ਫਾਇਰ ਹੋਏ ਆ, ਕਿੰਨੀਆਂ ਗੋਲੀਆਂ ਲੱਗੀਆਂ ਨੇ ਉਹਨਾਂ ਦੇ, ਕਿਉਂਕਿ ਉਹ ਵਿਅਕਤੀ ਇਸ ਵੇਲੇ ਜਿਹੜਾ ਸਿਵਲ ਹਸਪਤਾਲ ਇਲਾਜ ਜਿਹੜਾ ਉਹਨਾਂ ਦਾ ਹੋ ਰਿਹਾ ਔਰ ਕਾਫੀ ਹਾਲਾਤ ਗੰਭੀਰ ਜਿਹੜੇ ਦੱਸੇ ਜਾ ਰਹੇ ਨੇ, ਮਾੜੇ ਹਾਲਾਤ ਉਸ ਵਿਅਕਤੀ ਦੇ ਦੱਸੇ ਜਾ ਰਹੇ ਨੇ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਇਲਾਕੇ ਦੇ ਲੋਕ ਜਿਹੜੇ ਨੇ ਇਕੱਠੇ ਹੋ ਕੇ ਇਸ ਵੇਲੇ, ਔਰ ਇਹ ਜਿਹੜਾ ਥਾਣਾ ਭਾਰਗੋ ਕੈਂਪ ਦਾ ਤਿਲਕ ਨਗਰ ਦੀਆਂ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਮੈਂ ਸਾਂਝੀਆਂ ਕਰ ਰਿਹਾ, ਜਿੱਥੇ ਕਿ ਦੇ ਲੋਕ ਜਿਹੜੇ ਨੇ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਜਿਹੜੀ ਮੰਗ ਕਰ ਰਹੇ ਆ ਕਿ ਸਾਡੇ ਇਲਾਕੇ ਨੂੰ ਬਚਾਓ, ਸਾਡੇ ਜਿਹੜੀਆਂ ਇੱਥੇ ਗੋਲੀਆਂ ਚੱਲ ਰਹੀਆਂ ਨੇ। ਹੱਥ ਜੋੜ ਕੇ ਜ਼ਿਲ੍ਹਾ ਪ੍ਰਸ਼ਾਸਨ ਅੱਗੇ ਜਿਹੜੀ ਇਨਸਾਫ ਦੀ ਗੁਹਾਰ ਹੈ ਲੋਕ ਲਗਾ ਰਹੇ ਨੇ। ਸੋ ਜਿਵੇਂ ਹੀ ਪਰਿਵਾਰਕ ਮੈਂਬਰ ਮਿਲਦੇ ਨੇ ਤਾਂ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਹੈ ਕੀਤੀ ਜਾਏਗੀ ਕਿ ਜਿਹੜੀ ਵਿਅਕਤੀ ਦੀ ਕੰਡੀਸ਼ਨ ਹੈ ਔਰ ਕੀ ਕਿਹਨਾਂ ਵੱਲੋਂ ਜਿਹੜੀ ਗੋਲੀ ਚਲਾਈ ਗਈ ਤਾਂ ਕੌਣ ਵਿਅਕਤੀ ਹੈ, ਜਿਹੜੀ ਕੀ ਰੰਜਿਸ਼ ਸੀ, ਕਿਹੜੀ ਰੰਜਿਸ਼ ਦੇ ਤਹਿਤ ਜਿਹੜੀ ਹੈ ਇੱਥੇ ਫਾਇਰਿੰਗ ਹੋਈ ਹੈ। ਔਰ ਇਲਾਕੇ ਦੇ ਵਿੱਚ ਕਿਤੇ ਨਾ ਕਿਤੇ ਦਹਿਸ਼ਤ ਦਾ ਜਿਹੜਾ ਮਾਹੌਲ ਹੈ। ਔਰ ਦੇਖੋ ਕੋਠੇ ਦੇ ਉੱਪਰ।